ਜਿਹੜੇ ਪੰਜਾਬੀ ਵੀਰ ਆਪਣੀ ਜ਼ਮੀਨ ਜਾਇਦਾਦ ਵੇਚ ਕੇ ਕੈਨੇਡਾ ਵਿੱਚ ਜਾ ਰਹੇ ਹਨ ਕੈਨੇਡਾ ਵਿਚਲੇ ਹਾਲਾਤਾਂ ਨੂੰ ਸਰਜੀਤ ਖੇਰਦੀ ਕਲਮ ਨੇ ਐਵੇਂ ਬਿਆਨ ਕੀਤਾ ਸੁਣਨਾ ਜਰਾ ਗੌਰ ਦੇ ਨਾਲ ਵੀ ਚਲੀ ਸਰੇਦਾਰੀ ਆ ਗਏ ਕਨੇਟਾ ਨੂੰ ਛੱਡ ਕੇ ਪਿੰਡ ਵਿੱਚ ਚਲੀ ਸਰੇਦਾਰੀ ਗੱਲੇ ਸਰਵਣ ਕੋ ਤੈ ਕੈਂਦਾ ਬਾਪੂ ਤੇਥੋਂ ਗਾਣਾ ਪਰਦਾ ਹਰ ਬੰਦਾ ਕਮ ਕਰਦਾ ਇੱਥੇ ਕੰਮ ਬਿਨਾਂ ਨਹੀਂ ਸਰਦਾ ਏਕ ਕਿਸ਼ਤਾ ਕਰਦਿਆਂ ਏਕ ਕਿਸ਼ਤਾ ਕਰੇਂ ਦੀਆਂ ਦੂਜੀ ਬਿਲ ਬੱਤੀਆਂ ਮਤ ਮਾਰੀ ਆ ਗਏ ਕਰੇਟਾ ਨੂੰ ਛੱਡ ਕੇ ਪਿੰਡ ਵੀ ਚਲੀ ਸਰਦਾਰੀ ਦੀ 15 ਵਰਿਆ ਦੀ ਮੇਰੀ ਹਲ ਦੀ ਕਿੱਲੀ ਛੱਡੀ ਚੱਕ ਬੈਤ ਹੱਥ ਮੈਨੂੰ ਚੜ ਜਾਂ ਡਾਉਨ ਡਾਉਨ ਦੀ ਗੱਡੀ ਆ ਝਾੜੂ ਫੇਰ ਰਹੀ ਈ ਰਾਤੀ ਟੌਲੀ ਰਾਣੀ ਆ ਕੇ ਕੈਨੇਡਾ ਨੂੰ ਛੱਡ ਕੇ ਪਿੰਡ ਵਿੱਚ ਚਲੀ ਸਰਦਾਰੀ ਜਾਦੇ ਨੂੰ ਨੇ ਭਰਾ ਆਪਣਾ ਪਿੰਡੋਂ ਪਰਨ ਲਈ ਬਲਵਾਇਆ ਬਾਪੂ ਤੇ ਮੇ ਮੇਰਾ ਮੰਝਾ ਮੇਸਮੈਂਟ ਵੀ ਚਿੜਾਇਆ ਉਹ ਬੁੱਢਿਆਂ ਹੱਡਾਂ ਨੂੰ ਬੁੱਢਿਆਂ ਹੱਡਾਂ ਨੂੰ ਰਹਿੰਦੀ ਚੜੀ ਹਮੇਸ਼ਾ ਠਾਰੀ ਆਗੇ ਕਰੇ ਟਾਂ ਨੂੰ ਛੱਡ ਕੇ ਪਿੰਡ ਵੀ ਚਲੀ ਸਰਦਾਰੀ ਬੂ ਕਾਲ ਵਿਚ ਲੈ ਜਿਸ ਤੇ ਰਹਾ ਮੈਂ ਮੂਹ ਵਿਚ ਪੁਰੀਖੀਆਂ ਪਾਉਂਦਾ ਖੇ ਟੇ ਵਰਤੇ ਬਹਿ ਕੇ ਤੁਹਾਨੂੰ ਲਾਂਚੀ ਨਹੀਂ ਕਰਨਾ ਆਉਂਦਾ ਡਾਰੇ ਡਰ ਕੇ ਦਿਨ ਕੱਟਣੇ ਡਾਰੇ ਡਰ ਕੇ ਦਿਨ ਕੱਟਣੇ ਦਾਦੇ ਖੇਡੀ ਖੇੜੇ ਨਿਆਰੀ ਆਗੇ ਕਰੇ ਤਾਰੂ ਛੱਡ ਕੇ ਪਿੰਡ ਵਿਚ ਰੀ ਸਰਦਾਰੀ ਪੁੱਤ ਗੱਲ ਕਰਦੇ ਕਹਿੰਦੇ ਮਹਾਰਾਜ ਸੁਖ ਰੱਖੂ ਬੇਬੇ ਤੇ ਬਾਪੂ ਦੀ ਪਰਸ਼ਨ ਕਰਦਾ ਖਰਜ ਚੱਕੂ ਇਨਕਮ ਆਪਣੀ ਦੋਹਾਂ ਦੀ ਇਨਕਮ ਆਪਣੀ ਦੋਹਾਂ ਦੀ ਸਿੱਧੀ ਜਾਊ ਬੈਂਕ ਨੂੰ ਸਾਰੀ ਆ ਗਏ ਕਰੇਟਾ ਨੂੰ ਝੜ ਕੇ ਪਿੰਡ ਵੀ ਚਲੀ ਸਰਦਾਰੀ ਸਰ ਜੀ ਤੇ ਖਿਆਰ ਦੀ ਮੈਂ ਇਕ ਨਾਮ ਮੰਨੀ ਹੁਣ ਪਛਤਾਵਾ ਇਸ ਕੜੇ ਕਨੇਡਾ ਤੋਂ ਚੰਗੇ ਕਉ ਕੇ ਤੇ ਧਗਰਾਵਾ ਹੁਣ ਜੀ ਕਰਦਾ ਛੇਤੀ ਹੁਣ ਜੀ ਕਰਦਾ ਛੇਤੀ ਆ ਗਏ ਪਿੰਡ ਨੂੰ ਮਾਰੀ ਉਡਾਰੀ ਆ ਗਏ ਕਨੇਡਾ ਨੂੰ ਛੱਡ ਕੇ ਪਿੰਡ ਵਿੱਚ ਚਲੀ ਸਰੇਦਾਰੀ ਆ ਗਏ ਕਨੇਡਾ ਨੂੰ ਛੱਡ ਕੇ ਪਿੰਡ ਵਿੱਚ ਚਲੀ ਸਰੇਦਾਰੀ